ਸੋ ਉਸ ਸਮੇਂ ਕਹਿੰਦੇ ਹਨ, ਪੁੱਛਣ ਫੋਲ ਕਿਤਾਬ ਨੂੰ ਹਿੰਦੂ ਵੱਡਾ ਕਿ ਮੁਸਲਮਾਨ ਹੋਈ। ਇਹ ਬਾਬਾ ਦੱਸ, ਵੱਡਾ ਕੌਣ ਹੈ, ਹਿੰਦੂ ਜਾਂ ਮੁਸਲਮਾਨ? ਗੁਰੂ ਨਾਨਕ ਜੀ ਉਹਨਾਂ ਦੀ ਅੰਦਰਲੀ ਮਨਸਾ ਪੜ੍ਹ ਕੇ ਮੁਸਕਰਾਏ, ਬਚਨ ਕੀਤਾ, ਬਾਬਾ ਆਖੇ ਹਾਜੀਆਂ ਸ਼ੁਭ ਅਮਲਾਂ ਬਾਝੋਂ ਦੋਨੋਂ ਰੋਈ। ਐ ਕਾਜ਼ੀਆਂ ਨਾਲ ਬਚਨ ਕੀਤੇ, ਉਹਨਾਂ ਨੇ ਗੱਲ ਕੀਤੀ, ਹਿੰਦੂ ਵੱਡਾ ਜਾਂ ਮੁਸਲਮਾਨ ਵੱਡਾ ਹੈ? ਹਿੰਦੂ ਮੁਸਲਮਾਨ ਦੋਏ ਦਰਗਹਿ ਅੰਦਰ ਲਹਿ ਨ ਢੋਈ। ਅੱਗੇ ਗੁਰੂ ਜੀ ਕਹਿੰਦੇ ਹਨ, ਕੱਚਾ ਰੰਗ ਕੁਸੁੰਮ ਕਾ ਪਾਣੀ ਧੋਤੇ ਫਿਰ ਨਾ ਹੋਈ। ਕਹਿੰਦੇ ਇਹ ਤਾਂ ਕੱਚੇ ਰੰਗ ਵਾਲੀ ਗੱਲ ਹੈ, ਰਾਸਤਾ ਤਾਂ ਹੈ ਪੱਕਿਆਂ ਦਾ। ਜਿਸ ਨੂੰ ਪੱਕਾ ਰੰਗ, ਲਾਲ ਰੰਗ ਤਿਸ ਕੋ ਲਗਾ ਜਿਸ ਕੇ ਵਡ। ਨਾਨਕ ਜੀ ਨੇ ਕਿਹਾ, ਐ ਕਾਜੀਓ, ਬਾਬਾ ਆਖੇ ਹਾਜੀਆਂ ਸ਼ੁਭ ਅਮਲਾਂ ਬਾਝੋਂ ਦੋਨੋਂ ਰੋਈ, ਦੋਨੋਂ ਰੋਣਗੇ ਜੇ ਸਾਡੇ ਅਮਲ ਸ਼ੁਭ ਨਹੀਂ। ਸਿੱਖ ਦੇ ਵੀ ਸ਼ੁਭ ਅਮਲ ਨਹੀਂ, ਉਹ ਵੀ ਰੋਏਗਾ। ਗੁਰੂ ਨਾਨਕ ਜੀ ਨੇ ਅਮਲਾਂ ਦੀ ਗੱਲ ਕੀਤੀ ਹੈ। ਫਿਰ ਹਿੰਦੂ ਮੁਸਲਮਾਨ ਦੋਏ ਦਰਗਾਹ ਢੋਈ, ਇਹਨਾਂ ਨੂੰ ਦਰਗਾਹ ਵਿੱਚ ਢੋਈ ਨਹੀਂ, ਜੇ ਕੇਵਲ ਭੇਖ ਮਾਤਰ ਹੀ ਗਏ।